ਨਹੀਂ ਸਰ, ਉਹ ਤਾਂ ਆਉਂਦਾ ਹੈ, ਉਹ ਵੀ ਇੱਕ ਰੇਸ਼ੋ ਆ, ਪਰ ਉਸ ਤੋਂ ਬਿਨਾਂ ਰਾਜ ਸਰਕਾਰ ਵੱਲੋਂ ਜੇ ਹੋਰ ਆ ਜਾਵੇ, ਮੈਂ ਇਹ ਗੱਲ ਕਰਦਾ।
ਹਾਂ, ਉਹ ਤਾਂ ਉਹ ਉਹ ਲੋਕ ਨਿਰਮਾਣ ਫੰਡ ਅਸੀਂ ਇੱਕ ਨਵਾਂ ਕੀਤਾ ਹੈ, ਲੋਕ ਨਿਰਮਾਣ ਫੰਡ ਹੈ, ਉਹ ਡੀਸੀ ਕੋਲੇ ਤੇ ਐਮਐਲਏ ਸਾਹਿਬਾਨ ਦੇ ਕਹਿਣ ਤੇ ਉਹ ਤੁਹਾਨੂੰ ਜਾਰੀ ਹੋਊਗਾ।
ਜੀ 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 ਜੀ
ਜੋ ਵੀ ਪਿੰਡ ਦੀ ਪਿੰਡ ਦਾ ਕੰਮ ਹੈ, ਉਹ ਮੈਂ ਕੋਈ ਪਿੰਡ ਦੀ ਉਹ ਨਹੀਂ ਦੇਖਦਾ ਕਿ ਪਿੰਡ ਦੀ ਜਨਸੰਖਿਆ ਕਿੰਨੀ ਹੈ, ਵੋਟਾਂ ਕਿੰਨੀਆਂ ਪਾਈਆਂ, ਫਲਾਣਾ ਤੇ ਕਰਨਾ। ਮੈਂ ਕਹਿੰਦਾ ਵੀ ਉਹਨਾਂ ਦਾ ਆਈਡੀਆ ਕੀ ਹੈ। ਭਾਵੇਂ ਛੋਟਾ ਜਿਹਾ ਪਿੰਡ ਹੈ, ਆਈਡੀਆ ਵਧੀਆ ਹੋਵੇ, ਅਸੀਂ ਉਸ ਪਿੰਡ ਨੂੰ ਮਾਡਲ ਪਿੰਡ ਬਣਾ ਕੇ ਪੰਜਾਬ 'ਚ ਪੇਸ਼ ਕਰ ਦਿੰਦੇ ਹਾਂ।
ਦੋ ਸਰ ਗੱਲਾਂ ਹੋ ਰਹੀਆਂ ਇਸੇ ਤਰ੍ਹਾਂ। ਇੱਕ ਇਹ ਹੈ ਵੀ ਜਿਹੜਾ ਪ੍ਰਪੋਜ਼ਲ ਆਪਾਂ ਦਿੰਨੇ ਆ ਨਾ, ਉਹ ਸਿੱਧਾ ਸਰਪੰਚ ਟੂ ਇਹਨਾਂ ਦਾ ਹੋਵੇ। ਜਿਵੇਂ ਅਕਸਰ ਵਿੱਚ ਇਹ ਹੋ ਜਾਂਦਾ ਨਾ ਵੀ ਐਮਐਲਏ ਸਾਹਿਬ ਪ੍ਰਪੋਜ਼ ਕਰਨਗੇ, ਆਹ ਪ੍ਰਪੋਜ਼ ਕਰਨਗੇ, ਉਹ ਡਾਇਰੈਕਟ ਕਰ ਦਿਓ ਸਰ, ਇਸ ਤਰ੍ਹਾਂ ਦਾ ਨਾ ਹੋਵੇ ਨਾ ਜੀ।
ਨਹੀਂ ਨਹੀਂ, ਤੁਸੀਂ ਡਾਇਰੈਕਟ, ਤੁਸੀਂ ਮਾਲਕ ਹੋ ਪਿੰਡਾਂ ਦੇ, ਤੁਸੀਂ ਡਾਇਰੈਕਟ ਕਰੋ।
ਤੇ ਇੱਕ ਆਖਰੀ ਗੱਲ ਸਰ ਇਹ ਆ ਵੀ ਸਾਡੀਆਂ ਨਾ ਕੁਝ ਪਿੰਡਾਂ ਦੀਆਂ ਪੰਚਾਇਤਾਂ ਕੋਲ ਜਿਹੜੀਆਂ ਜ਼ਮੀਨਾਂ ਥੋੜੀਆਂ ਆ, ਜਿਵੇਂ ਹੁਣ ਮੇਰੇ ਆਪਣੇ ਬਾਰਾਂ ਤੇਰਾਂ ਖੇਤ ਨੇ, ਪਿੰਡ ਵੱਡਾ ਆ, ਤਿੰਨ ਹਜ਼ਾਰ ਚਾਰ ਹਜ਼ਾਰ ਵੋਟ ਹੈ, ਤੇ ਉਹ ਜਿਹੜਾ ਤੁਸੀਂ ਤੀਹ ਪਰਸੈਂਟ ਜਿਹੜਾ ਮਹਿਕਮੇ ਕੋ ਜਾਂਦਾ ਕਿਤੇ, ਜੇ ਉਹ ਘੱਟ ਜਾਵੇ ਥੋੜਾ ਜਿਹਾ, ਉਹ ਵੀ ਸਾਡੇ ਕੋਲ ਰਹਿ ਜਾਵੇ।
ਹਾਂ,
ਹਾਏ ਹਾਏ, ਜਿਹਨਾਂ ਕੋਲ ਨਹੀਂ ਉਹਨਾਂ ਦੀ ਵੀ ਗੱਲ ਵੀ ਕਰਦੇ ਹੁਣ ਤਲਵਿੰਦਰ ਸਿੰਘ, ਸਾਡੇ ਕੋਲ ਹੈ ਹੀ ਨਹੀਂ ਕੁਛ। ਇਹ ਵੀ ਦੱਸਦੇ ਵੀ ਜਿਹੜੇ ਪੰਚਾਇਤਾਂ ਕੋਲ ਹੈ ਨਹੀਂ।
ਇਹ ਸਰ ਪਲੀਜ਼ ਜੇ ਇਹ ਅੱਜ ਐਲਾਨ ਕਰਦੇ ਹੋ ਨਾ ਤਾਂ ਸਾਡਾ ਸਫਲ ਹੈ
ਬਿਲਕੁਲ। ਮੈਂ
ਸਰ। ਬਹੁਤ ਕਮਾਲ ਦਾ ਅੱਜ ਇਹ ਵੀ ਹੈ ਕਿ ਤੁਸੀਂ ਸਾਡੇ ਨਾਲ ਸੰਵਾਦ ਕੀਤਾ, ਔਰ ਇਸ ਤੋਂ ਵੱਧ ਜਿਹੜੀ ਕਮਾਲ ਦੀ ਗੱਲ ਹੋ ਨਹੀਂ ਸਕਦੀ ਜੇ ਇਸ ਨਾਲ ਜੇ ਅਗਾਂਹ ਵੀ ਕਿਤੇ ਮੌਕਾ ਮਿਲੇ, ਕਿਉਂਕਿ ਜੇ ਸਰਪੰਚਾਂ ਦੇ ਨਾਲ ਸਿੱਧਾ ਸੰਵਾਦ ਤੁਹਾਡਾ ਹੋ ਜਾਵੇ ਤਾਂ ਤਾਂ ਪਿੰਡ ਬਦਲ ਜਾਣ ਫਿਰ ਕੋਈ ਲੋਕ।
ਹਾਂ, ਬਿਲਕੁਲ ਸਿੱਧਾ ਰੱਖਾਂਗੇ ਆਪਾਂ, ਨਹੀਂ ਡਾਇਰੈਕਟ ਰੱਖਾਂਗੇ ਸਾਰਾ ਕੰਮ।
ਬਹੁਤ ਧੰਨਵਾਦ ਸਰ, ਸ਼ੁਕਰੀਆ।
ਮਿਹਰਬਾਨੀ ਜੀ, ਬਹੁਤ ਮਿਹਰਬਾਨੀ।
ਸਤਿ ਸ੍ਰੀ ਅਕਾਲ।
ਅੱਜ।